ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਪਿੰਡ ਕਾਕੜ ਦੇ ਵਿੱਚ ਚੱਲੀਆਂ ਗੋਲੀਆਂ। ਜ਼ਮੀਨ ਦੇ ਝਗੜੇ ਨੂੰ ਲੈ ਕੇ ਹੋਈ ਗੋਲੀਬਾਰੀ, ਦੋ ਵਿਅਕਤੀਆਂ ਦੀ ਹੋਈ ਮੌਕੇ ਤੇ ਹੀ ਮੌਤ, ਪੰਜ ਵਿਅਕਤੀ ਹੋਏ ਗੰਭੀਰ ਰੂਪ ਦੇ ਨਾਲ ਜ਼ਖਮੀ। ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਕਾਕੜ ਤਰਿੰਨ ਦੇ ਵਿੱਚ ਜ਼ਮੀਨ ਦੇ ਝਗੜੇ ਨੂੰ ਲੈ ਕੇ ਚੱਲੀਆਂ ਗੋਲੀਆਂ ਦੇ ਕਾਰਨ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੇ ਚੱਲਦਿਆਂ ਪੰਜ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਮ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਚਾਲੀ ਸਾਲ ਪਹਿਲਾਂ ਹੀ ਉਹਨਾਂ ਦੇ ਜ਼ਮੀਨ ਦਾ ਵਟਾਂਦਰਾ ਮਜ਼੍ਹਬੀ ਸਿੰਘਾਂ ਦੇ ਨਾਲ ਹੋਇਆ ਸੀ, ਜਿਸ ਦੇ ਚੱਲਦਿਆਂ ਅੱਜ ਉਹਨਾਂ ਦੇ ਵੱਲੋਂ ਕੁਝ ਬੰਦਿਆਂ ਨੂੰ ਨਾਲ ਲੈ ਕੇ ਨਾਜਾਇਜ਼ ਹਥਿਆਰਾਂ ਦੇ ਨਾਲ ਸਾਡੇ ਤੇ ਆ ਕੇ ਇੱਕਦਮ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਸਾਡੇ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋਈ ਹੈ। ਅਤੇ ਉਹਨਾਂ ਨੇ ਕਿਹਾ ਕਿ ਸਾਡੇ ਪੰਜ ਬੰਦੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਨਾਜਾਇਜ਼ ਹਥਿਆਰ ਆਖਿਰ ਆ ਕਿੱਥੋਂ ਰਹੇ ਹਨ ਅਤੇ ਕੌਣ ਇਹਨਾਂ ਨੂੰ ਸਪਲਾਈ ਕਰ ਰਿਹਾ, ਤੇ ਅੱਜ ਵੀ ਇਹਨਾਂ ਨਾਜਾਇਜ਼ ਹਥਿਆਰਾਂ ਦੇ ਚੱਲਦਿਆਂ ਸਾਡੇ ਦੋ ਪਰਿਵਾਰਕ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਅਤੇ ਜੋ ਪੰਜ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਹਨ ਅਤੇ ਉਹਨਾਂ ਦੇ ਖਿਲਾਫ ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲੋਪੋਕੇ ਦੇ ਕਾਕੜ ਤਰੀਨ ਦੇ ਵਿੱਚ ਜੋ ਅੱਜ ਇਹ ਗੋਲੀਬਾਰੀ ਹੋਈ ਹੈ ਅਤੇ ਜੋ ਵਿਅਕਤੀ ਮਰੇ ਹਨ ਤੇ ਜ਼ਖਮੀ ਹੋਏ ਹਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਪਾਲ ਸਿੰਘ ਜੀ, ਪਿੰਡ ਕਾਕੜ ਤਰੀਨ ਜੀ।
ਕਿਹੜਾ ਪਿੰਡ ਹੈ ਜੀ? ਭਾਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਵੀ ਉਹਨਾਂ ਦਾ ਚਾਲੀ ਪੰਤਾਲੀ ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਸੀਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਸੀ ਇਹ ਜੱਟ ਸੀ, ਉਹ ਮਜਬੀ ਸਿੱਖ ਸੀਗੇ।
ਜੀ। ਜੀ।
ਤੇ ਉਹ ਜਦੋਂ ਵਟਾਂਦਰਾ ਹੋਇਆ ਜੀ, ਉਹ ਉਹਨਾਂ ਆਣ ਕੇ ਪੈਲੀ ਵਾਹਤੀ, ਇਹਨਾਂ ਗੱਲਬਾਤ ਕਰਨੇ ਗਏ ਆ। ਉਹਨਾਂ ਦੇ ਕੋਲ ਅ, ਦੋ ਨੰਬਰ ਦੇ ਹਥਿਆਰ ਸੀ, ਪਿਸਟਲ ਵਗੈਰਾ ਸੀਗਾ, ਤੇ ਉਹਨਾਂ ਗੱਲ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਲਾਪੇ ਮਾਰਨ।
ਜੀ।
ਇੱਕ ਵਾਰੀ ਤੇ ਉਹ ਭੱਜ ਗਏ ਆ, ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ ਚ ਆਪਦੀ ਇਹ ਖਲੋ ਗਏ ਆ।
ਹੂੰ।
ਜਦੋਂ ਇਹਨਾਂ ਕੋਲ ਸੋਟਾ ਹੀ ਕੋਈ ਬਸ ਸੋਟਾ ਹੀ ਕਹਿ ਸਕਦੇ ਆ ਸਿੰਪਲ, ਕੋਈ ਇਹ ਲੜਨ ਤੇ ਗਏ ਨਹੀਂ, ਕੁਦਰਤੀ ਇਹਨਾਂ ਕੋਲ ਹੁੰਦੀ ਆ ਡਾਂਗ ਡੂੰਗ ਬੰਬੀ ਤੇ ਪਈ ਹੁੰਦੀ ਸੱਪ ਸੁੱਪ ਕਰਕੇ। ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ ਬਾਰਾਂ ਬੋਰ ਤਿੰਨ ਸੌ ਪੰਦਰਾਂ ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ।
ਹੂੰ।
ਅਹ, ਦੋ ਚਾਰ ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਕੁ ਚੱਲੀ।
ਤੇ ਕਿੰਨੇ ਲੋਕ ਹੈਗੇ ਸੀ ਜਿਨ੍ਹਾਂ ਵੱਲੋਂ ਗੋਲੀਆਂ ਚੱਲੀਆਂ?
ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ ਵੀਹ ਪੱਚੀ ਜਣੇ।
ਪਲੈਨਿੰਗ ਦੇ ਨਾਲ ਆਏ ਸੀ?
ਹਾਂਜੀ, ਪਲੈਨਿੰਗ ਦੇ ਨਾਲ ਆਏ।
ਤੇ ਇਹ ਜ਼ਖਮੀ ਕਿੰਨੇ ਹੋਏ ਆ ਜੀ ਹੁਣ?
ਇਹ ਜ਼ਖਮੀ ਤਿੰਨ ਜਣੇ ਹੋਏ ਆ ਜੀ।
ਕਿੰਨੇ ਬੰਦੇ ਮੌਤ ਹੋਈ? ਕਿੰਨੇ ਦੀ ਹੋਈ ਹੈ?
ਡੈਥ ਦੋ ਜਣੇ ਦੀ ਹੋਈ ਆ।
ਜਿਹੜੇ ਡੈਥ ਹੋਈ ਆ, ਇਹ ਵਿਆਹੇ ਆ?
ਹਾਂਜੀ, ਵਿਆਹ ਆ ਜੀ, ਬੱਚਿਆਂ ਵਾਲੇ ਆ।
ਨਾਮ ਕੀ ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਬਲਵੰਤ ਸਿੰਘ ਹੈ ਜੀ ਤੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜਿਹੜੇ ਜ਼ਖਮੀ ਉਹਨਾਂ ਦਾ ਨਾਮ ਕੀ ਹੈ?
ਇੱਕ ਦਾ ਨਾਮ ਜਗਤਾਰ ਸਿੰਘ ਆ ਔਰ ਤੇ ਇੱਕ ਦਾ ਨਾਮ ਬਲਜੀਤ ਸਿੰਘ ਆ ਤੇ ਇੱਕ ਦਾ ਨਾਮ ਨਿਰਮਲ ਸਿੰਘ ਜੀ।
ਇਹ ਆਪਣੇ ਖੇਤ
ਇੱਕੋ ਪਰਿਵਾਰ ਚੋਂ ਨੇ ਜਿਹਨੇ ਜਿਹਨੇ ਸੱਤ?
ਇੱਕ ਇੱਕੇ ਪਰਿਵਾਰ ਚੋਂ ਆ ਜੀ, ਸ਼ਰੀਕਾ ਬਰਾਦਰੀ ਆ ਜੀ ਇਹਨਾਂ ਦੀ।
ਤੇ ਇਹ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸਨ?
ਹਾਂਜੀ, ਇਹ ਆਪਦੇ ਖੇਤਾਂ 'ਚ ਕੰਮ ਕਰਦੇ। ਜਿਹੜਾ ਬਲਵੰਤ ਸਿੰਘ ਡੈਥ ਹੋਈ ਆ, ਉਹਦੇ ਆਪਣੇ ਪਰਿਵਾਰ ਝੋਨਾ ਲਾਉਣ ਵਾਲੇ ਬੰਦੇ ਉਹਨਾਂ ਦੀ ਚਾਹ ਲੈ ਕੇ ਗਿਆ ਇਹ, ਉਹਦੇ ਵੇਖ ਕੇ ਖਲੋ ਗਿਆ ਜੀ, ਉਹਦੇ ਦਿਲ ਦੇ ਉੱਤੇ ਵੱਜੀ ਹੈ ਗੋਲੀ।
ਅੱਛਾ, ਉਹਦਾ ਕੋਈ ਝਗੜਾ ਹੈਗਾ ਸੀ ਇਸ ਦੇ ਨਾਲ?
ਕੋਈ ਕਿਸੇ ਦਾ ਕੋਈ ਝਗੜਾ ਨਹੀਂ, ਉਹਨਾਂ ਦਾ ਵੀ ਨਹੀਂ ਕੋਈ ਝਗੜਾ।
ਅੱਛਾ,
ਹਾਂਜੀ, ਜਦੋਂ ਗੋਲੀ ਵੱਜੀ ਉਹਨਾਂ ਦਾ ਕਿਸੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਇਹ ਵੀ ਜੀ ਉਹਨਾਂ ਦੇ ਜੋ ਵੀ ਹੈਗੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੋਈ ਉੱਥੇ ਵੀਡੀਓ ਕਿਸੇ ਨੇ ਬਣਾਈ ਹੈ ਗੁਰਜੋ ਗੋਲੀਆਂ ਗੋਲੀਆਂ ਚੱਲੀਆਂ?
ਨਹੀਂ ਜੀ, ਵੀਡੀਓ ਕੋਈ ਪਤਾ ਨਹੀਂ ਲੱਗਾ ਜੀ। ਅਸੀਂ ਤੇ ਆਪ ਅਸੀਂ ਆਪ ਉੱਥੇ ਖੁਦ ਮੌਜੂਦ ਹਾਂ, ਅਸੀਂ ਤਾਂ ਆਪ ਲੁਕੇ ਹਾਂ ਜੀ।
ਪਿੰਡ ਦੇ ਹੀ ਆ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜੀ?
ਨਹੀਂ ਜੀ, ਉਹ ਸ਼ਹਿਰ ਦੇ ਆ, ਮਜਬੀ
ਉਹ ਸ਼ਹਿਰ ਦੇ ਕਿੱਥੋਂ ਦੇ?
ਤੇ ਤੁਹਾਡਾ ਕਿਹੜਾ ਪਿੰਡ ਤੁਹਾਡਾ ਕਿਹੜਾ ਪਿੰਡ ਹੈ ਜੀ?
ਸਿੱਖ ਹੈ। ਸਾਡਾ ਪਿੰਡ ਕਾਕੜੀ ਹੈ ਜੀ।
ਲੋਪੋਕੇ।
ਹਾਂਜੀ ਹਾਂਜੀ, ਲੁੱਪ ਗਏ। ਹਾਂਜੀ, ਠੀਕ ਜੀ।
ਕੀ ਗੱਲ ਹੋਈ ਹੈ ਜੀ?
ਗੱਲ ਪੈਲੀ ਵਟਾਈ ਆ, ਚਾਲੀ ਸਾਲ ਹੋ ਗਏ ਵਟਾਉਂਦਿਆਂ ਨੂੰ।
ਜੀ।
ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਹੂੰ
ਇਹਨਾਂ ਬੰਦੇ ਲਿਆਂਦੇ ਤੀਹ ਚਾਲੀ ਬੰਦੇ, ਚਾਰ ਗੱਡੀਆਂ, ਪੰਜ ਛੇ ਹਥਿਆਰ ਉਹਨਾਂ, ਦੋ ਤਿੰਨ ਸੌ ਪੰਦਰਾਂ ਦਨਾਲੀਆਂ, ਪਿਸਤੌਲ ਆ।
ਹੂੰ ਹੂੰ ਹੂੰ
ਅਸੀਂ ਡੱਕਦੇ ਰਹੇ, ਬਸ ਗੋਲੀਆਂ ਸਿੱਧੀਆਂ ਮਾਰੀ ਗਏ। ਅਸੀਂ ਆਪ ਗੱਡੀ ਦੇ ਉਹਲੇ ਹੋ ਕੇ ਬਚੇ ਤੇ ਗੋਲੀਆਂ ਦਾ ਪੰਜਾਹ ਸੱਠ ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਹੂੰ ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ ਜੀ? ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਆ ਤੇ ਜ਼ਖਮੀ ਕਿੰਨੇ ਨੇ?
ਦੋਵਾਂ ਜਾਣਿਆਂ ਦੀ ਡੈਥ ਹੋ ਗਈ।
ਤਿੰਨ ਜ਼ਖਮੀ,
ਜ਼ਖਮੀ ਤਿੰਨ ਨਹੀਂ ਆ, ਪੰਜ ਜ਼ਖਮੀ ਆ।
ਕੀ ਮ- ਪੁਲਿਸ ਮੌਕੇ ਪਹੁੰਚੀ ਉੱਥੇ?
ਪੁਲਿਸ ਪੰਜ ਹਾਂ, ਇੱਕ ਅਜੇ ਪਿੰਡ ਆ, ਤਿੰਨ ਇੱਥੇ ਆ।
ਜ਼ਖਮੀ ਕਿੰਨੇ ਨੇ? ਪੰਜ ਜ਼ਖਮੀ ਨੇ।
ਅੱਛਾ, ਪੰਜ ਜਣੇ ਜ਼ਖਮੀ ਹੋਏ ਆ।
ਦੋ ਉੱਥੇ
ਹਾਂ, ਦੋ ਹੀ ਇੱਥੇ ਹਿਸਾਬ ਨਾਲ, ਚਾਰ ਇੱਥੇ ਆ ਤੇ ਇੱਕ ਉੱਥੇ ਆ ਜੇ।
ਹੂੰ ਕੀ ਮੰਗ ਕੀ ਕਰਦੇ ਨੇ ਪੁਲਿਸ ਨੂੰ?
ਮੰਗ ਆਈਆਂ ਨੇ ਵੀ ਪਰਚੇ ਹੋਣੇ ਚਾਹੀਦੇ ਉਹਨਾਂ ਦੇ, ਨਜਾਇਜ਼ ਹਥਿਆਰ ਆ।
ਨਜਾਇਜ਼ ਹਥਿਆਰ ਹੀ ਉਹਨਾਂ ਦੇ ਸਾਰੇ।
ਕੌਣ ਸੀ ਉਹ?
ਮਜਬੀ, ਸਾਰੇ ਮਜਬੀ।
ਨਹੀਂ ਨਹੀਂ, ਪਿੰਡ ਦੇ ਹੀ ਨੇ?
ਨਹੀਂ, ਗਮਾਨਪੁਰੇ ਦੇ ਆ।
ਉਹ ਗਮਾਨਪੁਰੇ ਦੇ ਨੇ।
ਹਾਂਜੀ,
ਤੇ ਇਹ ਜਿਹੜੇ ਮੁੰਡੇ ਲੈਂਦੇ, ਇਹ ਕਿੱਥੋਂ ਲੈਂਦੇ ਗਏ ਸੀ?
ਕੋਈ ਝਗੜਾ ਸੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫਿਰ ਗੋਲੀ ਕਿਉਂ ਚਲਾਤੀ ਉਹਨਾਂ ਨੇ?
ਗੋਲੀ ਅਸੀਂ ਤਾਂ ਡੱਕਣ ਦੇ ਆ, ਤੂੰ ਤੂੰ ਮੈਂ ਮੈਂ ਤਾਂ ਹੁੰਦੀ ਆ। ਉਹਨੇ ਜਦੋਂ ਗੋਲੀ ਚਲਾ ਤੇ ਸਾਡੇ ਢਾਉਂਦੇ ਢਾਉਂਦੇ ਰੱਜੇ ਸ਼ਰਾਬ ਨਾਲ ਸੀ।
ਅੱਛਾ, ਸ਼ਰਾਬ ਪੀਤੀ ਉਹਨਾਂ ਨੇ।
ਹਾਂ।
ਠੀਕ। ਇਹ ਵੀ ਪੁੱਛਣਾ ਸੀ ਕੁਝ।
ਹਾਂਜੀ ਭਾਜੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਐਸਏ ਭੁਪਿੰਦਰ ਸਿੰਘ।
ਹਾਂਜੀ, ਕੀ ਮਾਮਲਾ ਹੈ ਤੇ ਕਿੱਥੋਂ ਦਾ?
ਇਹ ਮਾਮਲਾ ਅਹ, ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਕੋਈ ਇਹਨਾਂ ਦੀ ਲੜਾਈ ਪ- ਪੈਲੀ ਝਗੜੇ ਤੋਂ ਹੋਈ ਹੈ
ਹੂੰ
ਸਾ ਇੱਧਰ ਵੇਖ ਕੇ ਜੀ।
ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਹੂੰ ਤੇ ਕਿੰਨੇ ਜਣਿਆਂ ਦੀ ਡੈਥ ਹੋਈ?
ਕਿੰਨੀਆਂ ਗੋਲੀਆਂ?
ਸਾਨੂੰ ਇਹ ਪਤਾ ਲੱਗਾ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਦੋ ਜਣੇ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਤੇ ਜ਼ਖਮੀ ਕਿੰਨੇ ਨੇ? ਹੂੰ ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਆਈ ਇੱਥੇ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਤੇ ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਆਏ।
ਅੱਛਾ, ਓਕੇ।
ਅਸੀਂ ਥਾਣਾ ਕੰਟੋਨਮੈਂਟ ਤੋਂ ਆਏ ਹਾਂ।
ਮਾਹੌਲ ਬਿਲਕੁਲ ਸ਼ਾਂਤ
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦਾ?
ਨਾਮ?
ਹਾਂਜੀ,
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ ਹੈ?
ਨਾ ਇਹ ਗੁਰਪ੍ਰੀਤ ਸਿੰਘ ਹੈ, ਮਤਲਬ ਦੇ- ਦੇ- ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕਰ ਤਰੀਨ, ਥਾਣਾ ਲੋਪੋਕੇ, ਅੰਮ੍ਰਿਤਸਰ।
ਤੇ ਦੂਜੇ ਦਾ?
ਦੂਜਾ ਨਾਮ ਬੇਅੰਤ ਸਿੰਘ ਸਨ of Karnail Singh.
ਹੂੰ
ਇਹ ਚਾਚੇ ਤਾਇਆਂ ਦੇ ਹੈਗੇ ਨੇ ਜੀ।
ਠੀਕ।
ਤੇ ਜ਼ਖਮੀ ਜ਼ਖਮੀ ਹੈਗੇ।
ਕੀ ਜ਼ਮੀਨ ਜ਼ਮੀਨ ਨੂੰ ਲੈ ਕੇ ਜੀ ਝਗੜਾ ਜੀ?
ਹੁਣ ਸਾਨੂੰ ਇਹਦੇ ਬਾਰੇ ਪ- ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ।
ਅੱਛਾ, ਠੀਕ ਹੈ।
ਅਸੀਂ ਲੋਕਲ ਆਏ ਨਾ ਪੁਲਿਸ।
ਜੀ ਸਰ, ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ?
ਚਾਰ ਜਣੇ ਜ਼ਖਮੀ ਹੈ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਅਤੇ ਕੀ ਅ, ਅ, ਗੋਲੀਆਂ ਕਿੰਨੀਆਂ ਚੱਲੀਆਂ ਸੀ?
ਖਲੋ ਜਾ ਯਾਰ।
ਕਿਹਾ ਜਾ ਰਿਹਾ ਕਿ ਇੱਕ ਧਿਰ ਕੋ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਲੋਕਲ ਪੁਲਿਸ ਆ, ਅਸੀਂ ਪ੍ਰੋਟੈਕਸ਼ਨ ਵਾਸਤੇ ਆਏ।
ਹਾਂਜੀ, ਜੀ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਣੀ ਕੁਛ ਨਾ ਕੁਛ ਪੁਲਿਸ ਨੇ ਵੀ ਉੱਥੇ ਪਹੁੰਚੋ ਦੀ ਵੀ ਹੈ।
ਥਾਣਾ ਕੰਟੋਨਮੈਂਟ ਤੋਂ। ਇਹ ਲੋਪੋਕੇ ਥਾਣਾ। ਆਪਾਂ ਆਪਣੇ ਇਲਾਕੇ ਦੀ ਕੋਈ ਸ਼ਾਂਤੀ ਬਹਾਲ ਰਹੇ, ਕੋਈ ਹੋਰ ਗੱਲਬਾਤ ਨਾ ਹੋਵੇ, ਪ੍ਰੋਟੈਕਸ਼ਨ ਵਾਸਤੇ ਆਏ ਹਾਂ।
ਹਾਂ ਹਾਂ ਇਸ ਇੱਥੇ ਦੋ ਜਣੇ ਦੀ ਮੌਤ ਕਲੀਅਰ ਹੋ ਗਈ ਹੈ?
ਹਾਂਜੀ, ਦੋ ਦਿਨ ਕਲੀਅਰ ਹੋ ਗਈ।
ਨਹੀਂ ਉਹ ਹਾਂ ਹਾਂ
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਇਹ ਤਾਂ ਥਾਣੇ ਦੇ ਸੰਬੰਧਿਤ ਥਾਣਾ ਉਹ ਦੱਸ।
ਬਿਲਕੁਲ ਬਿਲਕੁਲ, ਤਾਂ ਬਿਲਕੁਲ ਇਹ ਪੁਲਿਸ ਜਿਹੜੇ ਇੱਥੋਂ ਦੀ ਲੋਕਲ ਪੁਲਿਸ ਹੈ, ਉਹਨਾਂ ਨੂੰ।
ਹਾਂਜੀ, ਤਫਤੀਸ਼ ਕਰਕੇ। ਹਾਂਜੀ।